ਸਰਦਾਰ ਜੀ, ਇੰਨਾ ਮਹਿੰਗਾ ਨਹੀਂ ਕੋਈ ਲੈਂਦਾ, ਖੜੇ ਹੋ ਜਾਓ। ਆਪਾਂ ਕੋਈ ਸਸਤੇ ਦੀ ਵੀਡੀਓ ਬਣਾਉਂਦੇ।
ਨਹੀਂ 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 ਨਹੀਂ, ਇੰਨਾ ਮਹਿੰਗਾ ਸੈੱਟ ਨਹੀਂ ਹੈਗਾ ਜੀ।
ਨਹੀਂ, 2.5 ਲੱਖ ਦਾ ਨਹੀਂ ਕੋਈ ਲੈਂਦਾ ਜੀ।
ਨਹੀਂ ਨਹੀਂ, 2.5 ਲੱਖ ਦਾ ਸੈੱਟ ਹੈ ਨਹੀਂ ਜੀ ਇਹ, ਤੁਸੀਂ ਭੁਲੇਖੇ 'ਚ ਫਿਰਦੇ ਹੋ।
ਤੁਸੀਂ ਐ। ਹਾਂਜੀ।
ਬਾਜ਼ਾਰ 'ਚ ਵਿਕਦਾ 2.5 ਲੱਖ ਦਾ, ਪੈਚ ਵਰਕ ਦੇ ਨਾਲ ਫੁੱਲ ਕਾਰਵਿੰਗ ਸੈੱਟ ਆ।
ਹੂੰ।
ਫਿਨਿਸ਼ਿੰਗ ਦੇਖੋ ਵੀਰੇ, ਪੂਰੀ ਟੌਪ ਦੀ ਆ।
ਹਾਂਜੀ। ਹੂੰ।
ਤੁਸੀਂ ਸੋਚ ਨਹੀਂ ਸਕਦੇ ਕਿੰਨਾ ਦਾ ਸੈੱਟ ਦੇ ਦਈਏ ਤੁਹਾਨੂੰ, ਦੱਸੋ ਮੈਨੂੰ।
ਇਹ ਤਾਂ ਮੈਂ ਜਿਵੇਂ ਤੁਸੀਂ 2.5 ਲੱਖ ਲੱਗਦਾ ਮੈਨੂੰ ਤਾਂ ਹੋਊਗਾ 2 ਲੱਖ ਦਾ ਫਿਰ ਵੀ ਘੱਟੋ ਘੱਟ।
ਨਹੀਂ, ਇਹ ਤੁਹਾਨੂੰ ਸੈੱਟ ਪੂਰਾ ਲੈਸ ਕਰਕੇ ਜੀ 1,10,000 ਰੁਪਏ ਦਾ ਪੈ ਜੂ ਵਿਦ ਮਾਰਬਲ ਲਾ ਕੇ।
1,10,000 ਦਾ।
ਹਾਂਜੀ, ਮਾਰਬਲ ਲਾ ਕੇ।
ਫਿਰ ਇਹਦੀ ਗਾਰੰਟੀ ਗਰੰਟੀ ਨਹੀਂ ਹੋਈ, ਫਿਰ ਗੱਦੀ ਦਬ ਜੂਗੀ।
ਇਹਦੀ 7 ਸਾਲ ਦੀ ਗਾਰੰਟੀ ਆ, ਕੋਈ ਗੱਦੀ ਦਬ ਜੇ ਕਰ ਜੇ, ਸਾਰੀ ਕੰਪਨੀ ਦੀ ਫੋਮ ਪਈ ਆ, ਕੋਈ ਦੇਸੀ ਮਾਲ ਨਹੀਂ ਹੈਗਾ ਜੀ ਇਹ।
ਚਾਹੇ 5 ਸਾਲਾਂ ਨੂੰ ਗੱਦੀ ਦਬ ਜੇ, 7 ਸਾਲਾਂ ਨੂੰ ਦਬ ਜੇ।
ਹਾਂਜੀ ਹਾਂਜੀ ਹਾਂਜੀ, ਆਹ ਸਾਰਾ ਪੈਚ ਵਰਕ ਹੋਇਆ ਸੋਫੇ ਦੀ, ਦੇਖ ਸਕਦੇ।
ਠੀਕ ਆ। ਇਹਨੂੰ ਕਹਿੰਦੇ ਪੈਚ ਵਰਕ।
ਹਾਂਜੀ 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 ਹਾਂਜੀ, ਇਹ ਮੈਨੂਅਲ ਹੀ ਹੁੰਦਾ, ਮਸ਼ੀਨਾਂ ਨਾਲ ਹੀ ਹੁੰਦਾ ਸਾਰਾ, ਕੁਆਲਿਟੀ ਵਧੀਆ ਹੋਊ, ਧਾਗੇ ਨਾਲ ਸਾਰਾ ਕੀਤਾ ਹੁੰਦਾ ਹੈ।
ਇਹ ਬਹੁਤ ਮਹਿੰਗਾ ਹੁੰਦਾ ਇਹਦਾ ਪੈਚ ਵਰਕ ਵਾਲਾ ਤਾਂ ਜੀ। ਇਹ ਫਿਰ ਸੋਫਾ ਇੱਕ ਹੋਊਗਾ ਜਿਹੜਾ ਇੱਕ ਦਾ ਤੁਸੀਂ ਟਪਾਉਣ ਨੂੰ ਫਿਰਦੇ ਹੋਣੇ।
ਨਹੀਂ ਨਹੀਂ, ਇਹ ਸਾਰਾ ਟਪਾਉਣ ਨੂੰ ਨਹੀਂ ਫਿਰਦੇ, ਜਿੰਨਾ ਮਰਜ਼ੀ ਕਸਟਮਾਈਜ਼ ਕਰਵਾ ਸਕਦਾ ਆਰਡਰ ਮੁਤਾਬਕ, ਕੋਈ ਚੱਕਰ ਨਹੀਂ।
ਅੱਛਾ, ਕਸਟਮਾਈਜ਼ ਵੀ, ਚਾਹੇ 20 ਸੋਫੇ ਲੈ ਲਓ ਇਹਦੇ ਨਾਲ ਦੇ, ਮਤਲਬ ਕਲਰ ਚਾਹੇ ਚੇਂਜ ਕਰਵਾ ਲਓ।
ਹਾਂ ਹਾਂਜੀ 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 ਹਾਂਜੀ।
ਤੇ ਡਿਲੀਵਰੀ ਫ੍ਰੀ।
ਡਿਲੀਵਰੀ ਫ੍ਰੀ ਹੋ ਜੂਗੀ ਤੁਹਾਨੂੰ ਹੋਰ
ਲਓ ਵੀ, ਡਿਲੀਵਰੀ ਵੀ ਫ੍ਰੀ ਹੈ। ਆ ਇੱਕ ਤਾਂ ਸ਼ੀਸ਼ਾ ਇਹ ਧਰ ਕੇ ਦੇ ਦਿੰਦੇ ਨੇ, ਪਰ ਇਹਦੇ ਸ਼ੀਸ਼ਾ ਵੀ ਨਹੀਂ ਧਰਿਆ, ਮਾਰਬਲ ਧਰਿਆ ਹੋਇਆ ਨਾ ਪੂਰਾ ਵੱਡਾ।
ਇਹ ਮਾਰਬਲ ਹੈ ਜੀ, ਮਾਰਬਲ ਹੈ ਜੀ, ਮਾਰਬਲ ਜੀ।
ਕਿੰਨੇ ਸੀਟਰ ਹੈ ਜੀ?
ਇਹ ਆਪਣਾ ਹੈਗਾ ਜੀ, ਇਹ ਮੰਨ ਕੇ 9 ਸੀਟਰ ਸੋਫਾ ਸੈੱਟ ਹੈ।
ਉਹ ਫ੍ਰੀ।
ਵੀਨਸ ਫਰਨੀਚਰ, ਝਲੂਰ ਰੋਡ, ਸੰਘੇੜਾ, ਜ਼ਿਲ੍ਹਾ ਬਰਨਾਲਾ ਜੀ।